तो तो हरी गली आवा की जय रवि हरी गली आवा की जय रवि वो बोले सो नार्मी ਮੋਹ ਮਹਿਮਾਨ ਹੈ ਉਹ ਸਰਦਾਰ ਜਗਦੀਸ਼ ਸਿੰਘ ਬਾਦਲ ਸਾਹਿਬ ਹੋਣਗੇ ਨੇ ਨੇ ਪਰੇ ਸ ਸਮਾਗਮ ਤੇ ਜਿਹੜੀ ਜੋਤ ਰੋਸ਼ਨ ਉਹ ਬਹੁਤ ਹੀ ਸਤਕਾਰਯੋਗ ਖਾਲੇ ਸ਼੍ਰੀ ਬਾਈਟੇ ਚ ਬੋਲਦੀ ਬਸ ਚੌਂਕੜੀ ਜੀ ਕਰਨਗੇ ਚਲਦੇ ਸਾਡੇ ਚਲੋ ਜੀ ਤਾਂ ਸਰਦਾਰ ਸਾਹਿਬ ਕੀ ਕਹਿਣਾ ਚਾਹੋਗੇ ਜੀ ਪਰਮ ਪਿਤਾ ਪਰਮਾਤਮਾ ਸ੍ਰਿਸ਼ਟੀ ਕਰਤਾ ਸਾਰੇ ਦੁਨੀਆ ਦੇ ਮਾਲਕ ਸੰਸਕ੍ਰਿਤੀ ਦੇ ਪਿਤਾਮਾ ਭਗਵਾਨ ਵਾਰਕਮੀ ਮਹਾਰਾਜ ਜੀ ਦਾ ਪਾਵਨ ਤੇ ਪਵਿੱਤਰ ਵਰਗੜ ਦਿਵਸ ਬੜੇ ਹੀ ਸ਼ਰਧਾ ਨਾਲ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਵਾ ਸਭ ਤੋਂ ਪਹਿਲਾਂ ਮੈਂ ਪਾਵਨ ਵਰਗੜ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਮੈਂ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤੀਆ ਵਾਰਕਮੀ ਧਰਮ ਸਮਾਜ ਭਾਵਦਸ ਭਾਰਤ ਵੱਲੋਂ ਇੱਕ ਵਿਸ਼ਾਲ ਸਮਾਗਮ ਜਿਹੜਾ ਕਿ ਦ੍ਰੈਸ਼ੀ ਗਰਾਉਂਡ ਦੇ ਖੁੱਲੇ ਮੈਦਾਨ ਦੇ ਵਿੱਚ 5 ਅਕਤੂਬਰ ਦਿਨ ਐਤਵਾਰ ਨੂੰ ਦੁਪਹਿਰ 2 ਵਜੇ ਬੜੀ ਸ਼ਰਧਾ ਨਾਲ ਅਤੇ ਧੂਮ-ਧਾਮ ਨਾਲ ਵਿਸ਼ਾਲ ਸਮਾਗਮ ਜਿਹੜਾ ਵਾ ਅਦੇ ਸ਼ੋਭਾ ਯਾਤਰਾ ਕਰਾਈ ਜਾ ਰਹੀ ਹੈ ਜਿਹਦੇ ਵਿੱਚ ਮੁੱਖ ਮਹਿਮਾਨ ਵਜੋਂ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸ਼ਰਮਣਿਆ ਕਾਲੇਦਾਰ ਅਤੇ ਉਹਨਾਂ ਦੇ ਨਾਲ ਬਦਮ ਸ਼੍ਰੀ ਵਿਜੇ ਚੋਪੜਾ ਜੀ ਔਰ ਉਹਨ ਤੋਂ ਇਲਾਵਾ ਧਾਰਮਿਕ ਸਮਾਜਿਕ ਰਾਜਨੀਤਿਕ ਆਗੂ ਸਹਿਬਾਨ ਵੱਡੀ ਗਿਣਤੀ 'ਚ ਉਥੇ ਪਹੁੰਚਣਗੇ ਔਰ ਭਾਰਤੀ ਆਵਾਦਮੇ ਕੇ ਤਰਨ ਸਮਾਜ ਭਾਵਦਸ ਵੱਲੋਂ ਸਾਰੇ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਕਰ ਲਏ ਗਏ ਆ ਔਰ ਮੈਂ ਸਾਰੇ ਜੀ ਲੁਧਿਆਣਾ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਮੈਂ ਕਿ ਪਾਵਨ ਪ੍ਰਕਾਸ਼ ਦੇ ਬਧੇ ਸਭ ਮੌਕੇ ਤੇ ਜੋ ਵਿਸ਼ਾਲ ਸਮਾਗਮ ਦਰ ਇਸੀ ਗਰਾਉਂਡ ਤੇ 5 ਅਕਤੂਬਰ ਨੂੰ ਕਰਾਇਆ ਜਾ ਰਿਹਾ ਵਾ ਦੁਪਹਿਰ 2 ਵਜੇ ਪਹੁੰਚ ਕੇ ਭਗਵਾਨ ਬਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਧਰਮ ਗੁਰੂ ਸੋਮੀ ਚੰਦਰਪਾਲ ਨਾਰਾਜੀ ਜੀ ਪੋਛ ਕੇ ਆਪਣਾ ਆਸ਼ੀਰਵਾਦ ਦੇਣਗੇ ਉਹ ਉਹਨਾਂ ਦੇ ਨਾਲ-ਨਾਲ ਹੋਰ ਧਾਰਮਿਕ ਆਗੂ ਇੱਕ ਇਸ ਸਮਾਗਮ ਦੀ ਜਿਹੜੀ ਆ ਉਹ ਸ਼ੋਭਾ ਵਧਾਣਗੇ ਤਾਂ ਇੰਨੀ ਬੇਨਤੀਆ ਕਰਦਾ ਹੋਇਆ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਪਾਵਨ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੰਨਾ ਮੈਂ ਜੈ ਵਾਲਮੀ ਕੀ ਜੈ ਰਵਿਦਾ ਜੈ ਕਬੀਰ ਜੈ ਭੀਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾ ਜੀ ਬੰਦਿਤਾ ਪਰਮੇਤਾ ਪਰਮਾਤਮਾ ਮਾਤਾ ਸਿਚਾ ਰક્ષਕ ਲੰਕੁਸ਼ ਪਾਲਕ ਜੀ ਜੀ ਭਾਰਤੀਆ ਸੰਸਕ੍ਰਿਤੀ ਦੇ ਪਿਤਾਮਾ ਪਾਵਨ ਯੋਗ ਵਿਸ਼ਿਸ਼ਟ ਚੈਤਾ ਮਹਾਰਮਾਇਣ ਚੈਤਾ ਭਗਵਾਨ ਵਾਲਮੀਕੀ ਮਹਾਰਾਗੜਾ ਪਾਵਨ ਪ੍ਰਗਟ ਉਤਸਵ 7 ਅਕਤੂਬਰ ਨੂੰ ਪੂਰੇ ਵਰਲਡ ਦੇ ਵਿੱਚ ਬੜੇ ਹੀ ਹਰਸ਼ੋ-ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ ਉਸ ਸਬੰਧ ਦੇ ਵਿੱਚ ਭਾਰਤੀਆ ਵਾਲਮੀਕੀ ਧਰਮ ਸਮਾਜ ਕਿਉਂਕਿ ਇੱਥੇ ਭਾਰਤੀ ਵਾਲਮੀਕੀ ਧਰਮ ਸਮਾਜ ਦੀ ਗੱਲ ਇਸ ਕਰਕੇ ਕਹਿਣੀ ਚਾਹੁੰਦਾ ਕਿ 24 ਮਈ 1964 ਨੂੰ ਲੁਧਿਆਣੇ ਦੀ ਇਸ ਪਵਿੱਤਰ ਧਰਤੀ ਤੋਂ ਬਿਸ਼ੱਕ ਦੀ ਅੱਜ 5 5 6 6 ਭਾਵਾ 10 ਆ 10 ਭਾਵ ਆ 10 ਕਿੰਨੇ ਤਰ੍ਹਾਂ ਦੀ ਬਣ ਗਈਆਂ ਲੇਕਿਨ ਸਭ ਦੀ ਜਿਹੜੀ ਜਨਨੀ ਹੈ ਉਹ ਲੁਧਿਆਣੇ ਦੀ ਇਹ ਪਵਿੱਤਰ ਧਰਤੀ ਹੈ ਔਰ ਪਰਮਪితਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾ ਦੀ ਜਿੜੀ ਅਸੀਮ ਸ਼ਕਤੀ ਹੈ ਉਸ ਸ਼ਕਤੀ ਬਾਰੇ ਸਵੈਮ ਭਗਵਾਨ ਰਾਮ ਨੇ ਕੀ ਕਿਹਾ ਸੀਗਾ ਕਿ ਤਮ ਤ੍ਰਿਕਾਲਦਰਸ਼ੀ ਮੁਨੀਨਾਤਾ ਵਿਸ਼ਵ ਵਿਦਰਜਿਮ ਤਿਮਰੇ ਹਾਤਾ ਇਹੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜਿਹੜਾ ਸੰਸਾਰ ਆ ਇਹ ਤੁਹਾਡੇ ਹੱਥ ਦੇ ਵਿੱਚ ਇੱਕ 베ਰ ਦੇ ਸਮਾਨ ਹੈ ਸੋ ਪਰਮਾਤਮਾ ਵਾਲਮੀਕੀ ਮਹਾਰਾਜ ਦੀਆਂ ਸ਼ਕਤੀਆਂ ਬਾਰੇ ਕੀ ਇੱਥੇ ਐਕਸਪਲੇਨ ਕਰੀਏ ਲਵ ਕੁਸ਼ ਨੂੰ ਲੈ ਕੇ ਚਾਹੇ 쿠ਸ਼ਾ ਤੋਂ ਕੁਸ਼ ਕਿਵੇਂ ਬਣਾਇਆ ਇਸੇ ਪ੍ਰਕਾਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਔਰ ਬਾਬਾ ਸਾਹਿਬ ਡਾਕਟਰ ਪੀਮbro ਅੰਬੇਡਕਰ ਜੀ ਦੀ ਜਿਹੜੀ ਸਿੱਖਿਆਵਾਂ ਜਿਹੜਾ ਉਹਨਾਂ ਦਾ ਸੰਦੇਸ਼ ਆ ਪੜ੍ਹਾਈ ਦਾ ਐਜੂਕੇਸ਼ਨ ਦਾ ਉਹਨੂੰ ਲੈ ਕੇ ਸਾਡੇ ਭਾਰਤੀਆ ਵਾਲਮੀਕੀ ਧਰਮ ਸਮਾਜ ਦੇ ਜਿਹੜੇ ਸ਼ਰਮੌਰ ਨੇ ਵਿਰੇਸ਼ ਨਰੇਸ਼ ਸਿੰਘਾ ਜੀ ਔਰ ਅਸੀਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰਜ਼ ਆ ਅਸੀਂ ਸਾਰੇ ਬਚਨ ਬੱਧਤ ਆ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਸਾਡੇ ਈਸ਼ਟ ਦੇ ਇਸ ਪਰਬ ਨੂੰ ਲੈ ਕੇ ਸਮੁੱਚੇ ਲੁਧਿਆਣੇ ਸ਼ਹਿਰ ਚ ਨਹੀਂ ਪੰਜਾਬ ਚ ਨਹੀਂ ਪੂਰੇ ਵਰਲਡ ਚ ਉਤਸ਼ਾਹ ਉਸੇ ਲਈ ਦੇ ਦੀਨ 5 ਅਕਤੂਬਰ ਨੂੰ ਦ੍ਰੈਸ਼ੀ ਦੇ ਖੁੱਲੇ ਮੈਦਾਨ ਤੋਂ ਸਮਾਗਮ ਔਰ ਆਪਣਾ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕਰਕੇ ਭਾਰਤੀਆ ਵਾਲਮੀਕੀ ਤਰਜ਼ ਸਮਾਜ ਸਮਾਜਿਕ ਇਕਤਾ ਦਾ ਸੰਦੇਸ਼ ਦੇਣਾ ਚਾਹੁੰਦੀ ਹੈ ਕਿਉਂਕਿ ਇਸ ਭਵਿਆ ਪ੍ਰੋਗਰਾਮ ਦੇ ਵਿੱਚ ਹਰ ਤਰ੍ਹਾਂ ਦਾ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ ਹਰ ਤਰ੍ਹਾਂ ਦਾ ਸਮਾਜਿਕ ਸਾਰੇ ਸੰਤ ਪਹੁੰਚ ਕੇ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਾਰਾਇਦਾ ਅਸ਼ੀਰਵਾਦ ਲੈਣਗੇ ਉਹਨਾਂ ਦਾ ਗੂੰਗਾਨ ਜਿਹੜਾ ਕਰਨ ਜਾ ਰਹੇ ਨੇ ਰਕੇਸ਼ ਰਾਹੀ ਤੇ ਪਵਨ ਧਰਾਵੜ ਜੀ ਅੰਮ੍ਰਿਤਸਰ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਮੈਂ ਸਮੁੱਚੇ ਲੁਧਿਆਣੇ ਸ਼ਹਿਰ ਦੇ ਹਰ ਇੱਕ ਵਰਗ ਦੇ ਹਰ ਇੱਕ ਸਮਾਜ ਦੇ ਸਾਰੇ ਸੰਤ ਗੰਨ ਨੂੰ ਸਾਰੇ ਹੀ ਸਮਾਜਿਕ ਮੰਦਰ ਕਮੇਟੀਆਂ ਦੇ ਜਿਹੜੇ ਨੁਮਾਇੰਦੇ ਉਹਨਾਂ ਨੂੰ ਬੇਨਤੀ ਕਰਨਾ ਚਾਹਨਾ ਕਿ ਇਸ ਮਹਾਕੁੰਭ ਮਹਾਪਰਵ ਦੇ ਵਿੱਚ ਪਹੁੰਚ ਕੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾ ਦੀ ਸਿੱਖਿਆਵਾਂ ਨੂੰ ਲੈ ਕੇ ਕਿਸ ਪ੍ਰਕਾਰ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿਵੇਂ ਵੱਖ-ਵੱਖ ਤਰ੍ਹਾਂ ਦੀਆਂ ਸਾਰੀਆਂ ਜੜੀਆਂ ਚਾਕੀਆਂ ਹੋਣਗੀਆਂ ਉਹਨਾਂ ਨੂੰ ਅਜੀਪਾਲ ਦੇ ਸਾਬਰ ਜੀ ਨੇ ਰਹਿਲਾ ਜੀ ਨੇ ਰਾਜਵੀਰ ਜੀ ਨੇ ਸਾਰੀ ਟੀਮ ਬਰਮੱਗੇ ਜੀ ਬੈਠੇ ਆ ਰਵੀ ਮਤੰਗ ਜੀ ਸਾਰਿਆਂ ਨੇ ਮਿਲ ਕੇ ਕਿਵੇਂ ਤਿਆਰ ਕੀਤਾ ਔਰ ਕਿਵੇਂ ਉਹਨੂੰ ਪਰਮਾਤਮਾ ਵਾਲਮੀਕੀ ਮਹਾਰਾ ਦੀਆਂ ਜੜੀਆਂ ਐਜੂਕੇਸ਼ਨ ਨੂੰ ਸਿੱਖਿਆ ਨੂੰ ਲੈ ਕੇ ਧਰਮ ਨੂੰ ਲੈ ਕੇ ਵਿਸ਼ੇਸ਼ ਕਰਕੇ ਕਿਉਂਕਿ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਇੱਕ ਥੋੜਾ ਮੰਦਭਾਗਾ ਕੰਮ ਚੱਲ ਪਿਆ ਕਿ ਅਸੀਂ ਸਾਰੇ ਵੀ ਕਾਊਂਟਰ ਈਚ ਐਂਡ ਐਵਰੀਬਾਡੀ ਥੈਟ ਸ਼ੁੱਡ ਨਾਟ ਬੀ ਸਾਨੂੰ ਇੱਕ ਦੂਜੇ ਦੀ ਗੱਲ ਨੂੰ ਨਹੀਂ ਕਟਣਾ ਚਾਹੀਦਾ ਸਾਰੇ ਧਰਮ ਦਾ ਸਤਕਾਰ ਕਰਨਾ ਚਾਹੀਦਾ ਹਰ ਇੱਕ ਧਰਮ ਦੀ ਜਿਹੜੀ ਵੀ ਮਰਿਆਦਾ ਉਸ ਮਰਿਆਦਾ 'ਚ ਰਹਿ ਕੇ ਸਾਨੂੰ ਸਾਰਿਆਂ ਨੂੰ ਮਾਨ ਸਨਮਾਨ ਦੇਣਾ ਚਾਹੀਦਾ ਭਾਵਦਾਸ ਬਿਰੇਸ਼ ਨਰੇਸ਼ਟਾ ਗਾਂਜੀ ਦੀ ਅਗਵਾਈ ਦੇ ਵਿੱਚ ਇਸ ਗੱਲ ਦੇ ਵਚਨ ਬੱਧਤ ਹੈ ਔਰ ਅਸੀਂ ਸਾਰੇ ਹੀ ਇਸ ਸ਼ੋਭਾ ਯਾਤਰਾ ਔਰ ਸਮਾਗਮ ਦੇ ਰਾਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਚਾਹੇ ਕੋਈ ਭਾਰਤੀ ਜਨਤਾ ਪਾਰਟੀ ਕੋ ਬਿਲੋਂਗ ਕਰਦਾ ਚਾਹੇ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦਾ ਚਾਹੇ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਨੂੰ ਬਿਲੋਂਗ ਕਰਦਾ ਸਾਰੇ ਹੀ ਪਰਮਪਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾ ਦੀਆਂ ਸਿੱਖਿਆ ਦੀਖਸ਼ਾ ਨੂੰ ਮੰਨ ਕੇ ਉਹਨਾਂ ਦੀਆਂ ਜੜੀਆਂ ਐਥਿਕਸ ਹੈਗੇ ਉਹਨਾਂ ਨੂੰ ਮੰਨ ਕੇ ਇੱਥੇ ਆ ਕੇ ਆਪਣੀ ਹਾਜ਼ਰੀ ਰਵਾਣਗੇ ਔਰ ਮੈਂ ਲੁਧਿਆਣੇ ਸ਼ਹਿਰ ਦੇ ਸਾਰੇ ਹੀ ਨਗਰ ਵਾਸੀਆਂ ਨੂੰ ਬੇਨਤੀ ਕਰਨਾ ਚਾਹਨਾ ਕਿ ਤੁਸੀਂ ਸਾਰੇ ਵੱਧ ਚੜ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਆਪਣੀ ਆਹੂਦੀ ਪਾ ਕੇ ਸ਼ੋਭਾ ਯਾਤਰਾ ਔਰ ਸਮਾਗਮ ਦਾ ਆਨੰਦ ਮਾਣੋ ਕਿਉਂਕਿ ਸ਼ੋਭਾ ਯਾਤਰਾ ਵਿੱਚ ਇੱਕ ਵਿਸ਼ੇਸ਼ ਗੱਲ ਲੰਗਰ ਵੀ ਇੱਥੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਸੀਮ ਕਿਰਪਾ ਨਾਲ ਨਿਰੰਤਰ ਚੱਲੇਗਾ ਔਰ ਸਾਰੇ ਜਿਹੜੇ ਜੋ ਜੋ ਵੀ ਮੇਰਾ ਭੈਣ ਭਰਾ ਭਾਈ ਬੰਧੂ ਸਾਰੇ ਸਮਾਜਿਕ ਬੰਦੇ ਆਪਣਾ ਕੋਈ ਵੀ ਕੰਟਰੀਬਿਊਸ਼ਨ ਕਰਨਾ ਚਾਹੁੰਦੇ ਆ ਚਾਹੇ ਉਹ ਸਟੇਜ ਲਗਾ ਕੇ ਚਾਹੇ ਫੁੱਲ ਰਾਜੀ ਪੁਸ਼ਪ ਵਰਸ਼ਾ ਕਰਕੇ ਇਸੇ ਵੀ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਅਸ਼ੀਰਵਾਦ ਲੈਣਾ ਚਾਹੁੰਦੇ ਹਾਂ ਮੇਰੀ ਪੂਰਨ ਆਸਥਾ ਪ੍ਰਮਾਤਮਾ ਵਾਲਮੀਕੀ ਮਹਾਰਾਜ ਕਿਉਂਕਿ ਮਾਤਾ ਸੀਤਾ ਨੂੰ ਕਿਸ ਪ੍ਰਕਾਰ ਦੁਆਰਾ ਨੇ ਪਰਿਵਾਰ ਚ ਵਾਪਸੀ ਕਰਾਈ ਲਵ ਔਰ ਕੁਸ਼ ਨੂੰ ਕਹਿੰਦੇ ਮਾਂ ਮਰਵਾਇਆ ਰਾਮ ਸੇ 라ਵਣ ਵੀਰ ਵਿਦਵਾਨ ਫਿਰ ਮਰਵਾਇਆ ਰਾਮ ਕੋ ਦੁਆਰਾ ਦੋ ਨਾਦ ਕਿਵੇਂ ਛੋਟੇ ਛੋਟੇ ਦੋ ਬਾਲਕਾਂ ਨੂੰ ਅਸੀਮ ਸ਼ਕਤੀ ਦਾ ਮਾਲਕ ਬਣਾਇਆ ਇਸ ਲਈ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਇਤਿਹਾਸ ਹੈ ਦੈਟ ਇਜ਼ ਨਾਟ ਸੋ ਈਜ਼ੀ ਟੂ ਡਿਸਕ੍ਰਾਈਬ ਹੇਅਰ ਸੋ ਅਪਾਇਤੇ ਲੇਟਰ ਆਨ ਦਲ ਕਰਾਂਗੇ ਸਭ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਕਿ ਸਾਰੇ ਹੀ ਧਰਮਪ੍ਰੇਮੀ ਵੀਰ ਇਸ ਮਹਾਕੁੰਭ ਦੇ ਵਿੱਚ ਆਪਣੀ ਜ਼ਰੂਰ ਹਾਜ਼ਰੀ ਲਵਾਓ ਖਾਸ ਕਰ ਮਾਤਾ ਭੈਣਾਂ ਲਈ ਇੱਥੇ ਵਿਸ਼ੇਸ਼ ਪ੍ਰਬੰਧ ਹੋਵੇਗਾ ਕਿਸੇ ਪ੍ਰਕਾਰ ਦਾ ਸਰਕਾਰ ਨੂੰ ਵਿਸ਼ੇਸ਼ ਕਰ ਪੁਲਿਸ ਕਮਿਸ਼ਨਰ ਮਿਸਟਰ ਸੁਪਨ ਸ਼ਰਮਾ ਜੀ ਨੂੰ ਬੇਨਤੀ ਕਰਨਾ ਚਾਹਨਾ ਕਿ ਵੈਸੇ ਸਾਨੂੰ ਪੂਨ ਆਸ ਹੈ ਕਿ ਤੁਸੀਂ ਵਿਵਸਥਿਤ ਤਰੀਕੇ ਨਾਲ ਇਸ ਸ਼ੁਭ ਯਾਤਰਾ ਨੂੰ ਚਲਾਓਗੇ ਲੇਕਿਨ ਸਾਡੇ ਵੱਲੋਂ ਪਰਸਨਲ ਲੈਵਲ ਤੇ ਵੀ ਨਰੇਸ਼ ਤੰਗਾ ਇੰਜਨੀਅਰ ਅਜਪਾਲ ਜੀ ਨੇ ਇਹਨਾਂ ਸਾਰਿਆਂ ਨਾਲ ਮਿਲ ਕੇ ਬੜਾ ਅੱਛਾ ਵਧੀਆ ਤਰੀਕੇ ਨਾਲ ਇਸ ਗੱਲ ਦਾ ਅਰੇਂਜ ਕੀਤਾ ਕਿ ਕਿਸੇ ਨਾਲ ਵੀ ਕਿਸ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਨਾ ਹੋਵੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇੱਕ ਵਾਰ ਸਾਰਿਆਂ ਨੂੰ ਖੁੱਲੇ ਦਿਲ ਤੋਂ ਸੱਦਾ ਪੱਤਰ ਦੇਣਾ ਇਨਵਾਈਟ ਕਰਦਾ ਕਿ ਆਓ ਸਾਰੇ ਮਿਲ ਕੇ ਇਸ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਜਿਹੜਾ ਮਹਾਸ্নান ਹੋ ਜਾ ਰਿਹਾ ਹੈ ਹੁਣ ਜਾ ਰਿਹਾ ਹੈ ਉਹਦੇ ਚ ਆਪਾਂ ਸਾਰੇ ਆਪਣੀ-ਆਪਣੀ ਹੁੱਦੀ ਔਰ સ્ਨਾਣ ਦਾ ਪਾ ਹਿੱਸਾ ਬਣੀਏ ਬਹੁਤ-ਬਹੁਤ ਧੰਨਵਾਦ ਜੈ ਵਾਲਮੀਕੀ ਜੈ ਪ੍ਰੀਮ ਜੈ ਭਾਰਤ ਜੈ ਗਵੀ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਨੂੰ ਸਾਰਿਆਂ ਨੂੰ ਪਤਾ ਕਿ ਆਉਣ ਵਾਲੀ 7 ਅਕਤੂਬਰ ਨੂੰ ਪਰਮਪితਾ ਪੰਡਿਤ ਮਾਧਮਾ ਕੋ ਮਹਾਂ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਉਸੇ ਸੰਦਰਭ ਦੇ ਵਿੱਚ ਜਿਹੜਾ ਇੱਕ ਵਿਸ਼ਾਲ ਸਮਾਗਮ ਦ੍ਰੈਸ਼ੀ ਦੇ ਵਿਸ਼ਾਲ ਮੈਦਾਨ ਦੇ ਵਿੱਚ ਰੱਖਿਆ ਗਿਆ 5 ਅਕਤੂਬਰ ਨੂੰ ਤੇ ਸਮਾਗਮ ਤੋਂ ਬਾਅਦ ਵਿਸ਼ਾ ਸ਼ੋਭਾ ਯਾਤਰਾ ਜਿਹੜੀ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਚੋਂ ਕੱਢ ਕੇ ਦ੍ਰੈਸ਼ੀ ਤੋਂ ਸ਼ੁਰੂ ਕਰਾਂਗੇ ਤੇ ਕਾਟੀ ਵਾਲਮੀਕੀ ਵਿਖੇ ਸਮਾਪਨ ਹੋਊਗਾ ਉਹਦਾ ਤੇ ਉਹਦੇ ਨਾਮ ਨਾਲ ਜਿਹੜੀ ਸ਼ੋਭਾ ਯਾਤਰਾ ਦੀ ਅਗਵਾਈ ਕਰਨ ਵਾਸਤੇ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਾਹਿਬ ਆ ਰਹੇ ਨੇ ਤੇ ਜਿਹੜੇ ਭਾਰਤ ਦੇ ਸਾਡੇ ਇਸ ਟਾਈਮ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਲੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੰਤਰੀ ਨੇ ਰੇਲਵੇ ਦੇ ਰਗਨੀ ਸਿੰਘ ਬਿੱਟੂ ਜੀ ਉਹ ਇਹ ਪ੍ਰੋਗਰਾਮ ਦੀ ਤੇ ਸ਼ੋਭਾ ਯਾਤਰਾ ਦੀ ਅਗਵਾਈ ਨਾਲ ਕਰਨਗੇ ਤੇ ਨਾਲ ਤੁਹਾਨੂੰ ਤੁਹਾਾਂ ਸਾਹਮਣੇ ਦੱਸਿਆ ਸੁਖਵੀਰ ਬਾਦਲ ਜੀ ਵੀ ਆ ਰਹੇ ਆ ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਲੋਕਾਂ ਨੂੰ ਇੱਕ ਚੱਕਾ ਸੁਨੇਹਾ ਦਈਏ ਤੇ ਸਮਾਜ ਦੇ ਵਿੱਚ ਜਿਹੜਾ ਜਿਵੇਂ ਤੁਸੀਂ ਦੇਖਿਆ ਕੱਲ ਰਾਵਣ ਦਹਨ ਕਰਕੇ ਬੁਰਾਈ ਦਾ ਅਸਮਾਪਨ ਤੇ ਅਛਾ ਨੂੰ ਉਭਾਰਿਆ ਗਿਆ ਤੇ ਇਦਾਂ ਹੀ ਅਸੀਂ ਵੀ ਇੱਕ ਚੰਗਾ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਦਲਿਤ ਸਮਾਜ ਆ ਉਹ ਇੱਕ ਚੰਗੀ ਰਾਹ ਤੇ ਚੱਲਦੇ ਚੰਗੇ ਪੜੇ ਜੁੜੇ ਤੇ ਜਿਹੜਾ ਸਮਾਜ ਨੂੰ ਅੱਗੇ ਲੈ ਕੇ ਜਾਵੇ ਲੰਗ ਲੰਗ ਸੰਸਥਾਵਾਂ ਵੱਲੋਂ ਐਨਜੀਓ ਵੱਲੋਂ ਜਾਂ ਮਾਰਕੀਟ ਵੱਲੋਂ ਸਵਾਗਤ ਕੀਤਾ ਜਾਂਦਾ ਕੋਈ ਲੰਗਰ ਲਗਾ ਕੇ ਕਰਦਾ ਕੋਈ ਫੁੱਲਾਂ ਦੀ ਵਿਖਾਣਾ ਦੇਖੋ ਜੀ ਇਹ ਪਿਆਰ ਹੈ ਇਹੀ ਤਾਂ ਪੰਜਾਬ ਦੀ ਖੂਬਸੂਰਤੀ ਹੈ ਕਿ ਪੰਜਾਬ ਦੇ ਵਿੱਚ ਸਾਰੇ ਧਰਮਾਂ ਨੂੰ ਇੱਕੋ ਜਿਹਾ ਮੰਨਿਆ ਜਾਂਦਾ ਤੇ ਸਾਰੇ ਜਦ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਉਹ ਕਿਸੇ ਵੀ ਜਾਤ ਧਰਮ ਦਾ ਹੋਵੇ ਉਹਦੇ ਵਿੱਚ ਪੂਰੇ ਪੰਜਾਬ ਦੇ ਲੋਕ ਹੈ ਜਿਹੜੇ ਬਾਜ਼ਾਰ ਵਾਲੇ ਆ ਬਰ ਮਾਰਕੀਟ ਐਸੋਸੀਏਸ਼ਨ ਆ ਉਹ ਪੂਰਾ ਆਪਣਾ ਰੋਲਾ ਦਾ ਕਰਦੀਆਂ ਉਹ ਵੱਖ-ਵੱਖ ਸਟੇਜਾਂ ਲਗਾ ਕੇ ਤੇ ਆਪਣਾ ਜ਼ੰਗਰ ਲਗਾ ਕੇ ਜਿਹੜਾ ਸ਼ੋਭਾ ਯਾਤਰਾ ਦਾ ਮਤਲਬ ਸਮਾਪਨ ਕਰਦੀ ਜੀ ਬਹੁਤ ਬਹੁਤ ਸਾਰ ਦਏ ਧੰਨਵਾਦ ਆਪ ਜੀ ਦੇ মিডিਆ ਮਾਧਮ ਤੋਂ ਪੂਰੇ ਲੁਧਿਆਣਾ ਵਾਸੀ ਨੂੰ ਅਪੀਲ ਕਰਦੇ ਕਿ ਪਰਮਕੀ ਦਾ ਪਰਮਾਤਮਾ ਭਗਵਾਨ ਵਾਲਿਆਂ ਕਿ ਮਹਾਰਾਜ ਜੀ ਦਾ ਪਾਵਨ ਪਰਿਵਰਤਨ 7 ਤਰੀਕ ਨੂੰ ਪੂਰੇ ਸ਼ਹਿਰ ਦੇ ਵਿੱਚ ਮਨਾਇਆ ਜਾਏ ਉਸੇ ਰੇੜੀ ਦੇ ਵਿੱਚ ਭਾਰਤੀ ਆਵਾਜ਼ ਦੀ ਧਰਮ ਸਮਾਜ ਵਸੋਹੀ ਨਦੀਆਂ ਦੀ ਪਾਵਨ ਤਰਤੀ ਤੇ ਬਰੇਸੀ ਦੇ ਖੁੱਲੇ ਮੈਦਾਨ ਤੋਂ ਇੱਕ ਵਿਸ਼ਾਲ ਸ਼ੋਹਰਤ ਦਾ ਆਇਜਮਨ ਜਾ ਰਿਹਾ ਹੈ ਮੈਂ ਆਪ ਜੀ ਦੇ ਮੀਡੀਆ ਮੀਡੀਆ ਦੇ ਚੈਨਲ ਮਾధ్యਮ ਰਾਹੀਂ ਸਾਰੇ ਲੁਧਿਆਣਾ ਵਾਸੀ ਨੂੰ ਫੀਲ ਕਰਦਾ ਹਾਂ ਕਿ ਪੂਰੇ ਪਰਿਵਾਰ ਸੰਦੇਸ਼ ਇਹ ਸ਼ੋਹਰਤ ਆਯਾਤਰਾ ਪਰੰਪਰਾ ਪਰਮਾਧ ਤੋਂ ਆਉਣ ਵਾਲੀ ਹੈ ਜਿਸ ਮਰੇ ਸ਼ੋਹਰਤ ਬਣਾਈ ਸੰਗਠਨ ਵਿੱਚ ਸ਼ਾਮਲ ਹੋ ਰਿਹਾ ਹੈ ਸ਼ਾਮਲ ਹੋ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਜੂ ਜੀ ਜੇਵਨ ਮਿਕੀ ਜੈਪੀ ਜੈ ਭਾਰਤ ਨੂੰ ਜਿਦਾ ਕੀਤਾ ਨੂੰ ਪਤਾ ਵਾ ਕਿ ਪਰਮਪిత ਪਰਮਾਤਮਾ ਨੂੰ ਆਉਣ ਵਾਲੇ ਮਹੀਨੇ ਦੀ ਦਾ ਜਲਾ ਪਵਨ ਪ੍ਰਕਾਟ ਉਤਸਵ 7 ਅਕਤੂਬਰ ਨੂੰ ਪੂਰੀ ਦੁਨੀਆ ਦੇ ਵਿੱਚ ਦੇਸ਼ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਵਾ ਉਸੇ ਲੜੀ ਦੇ ਵਿੱਚ ਦ੍ਰੈਸ਼ਟੀ ਦੇ ਵਿਸ਼ਾਲ ਮੈਦਾਨ ਦੇ ਵਿੱਚ 5 ਅਕਤੂਬਰ ਦੇ ਐਤਵਾਰ ਨੂੰ ਸਮਾਂ 2:00 ਵਜੇ 4 ਮਿੰਟ ਤੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ ਦਸ ਬ੍ਰੇਸ਼ ਨਰੇਸ਼ਿੰਗ ਅੰਜਲੀ ਯੋਗ ਕਵਾਈ ਦੇ ਵਿੱਚ ਵੀਰ ਸ੍ਰੇਸ਼ ਰਵੀਵਾਲੀ ਜੀ ਵੀਰ ਸ੍ਰੇਸ਼ ਅਜੇ ਕਾਲ ਜੀ ਨੇ ਤੇ ਭਾਵਾ ਦੱਸਦੀ ਜਿਹੜੀ ਜ਼ਿਲ੍ਹੇ ਦੀ ਟੀਮ ਆ ਉਹਦੀ ਅਗਵਾਈ ਦੇ ਵਿੱਚ ਕੱਢੀ ਜਾ ਰਹੀ ਹੈ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਇਹ ਹੀ ਅਪੀਲ ਆ ਵੀ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ ਕੇ ਹਿੱਸਾ ਲੋ ਆਪਣੇ ਪਰਿਵਾਰ ਸਹਿਤ ਸਾਥੀਆਂ ਸਹਿਤ 5 ਤਰੀਕ ਨੂੰ ਦ੍ਰੇਸ਼ੀ ਦੇ ਵਿਸ਼ਾਲ ਮੈਦਾਨ ਦੇ ਵਿੱਚ ਜ਼ਰੂਰ ਪਹੁੰਚੋ ਤੇ ਪਰਮਪੀਦਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਇਸ ਵਿੱਚ ਭਗਵਾਨ ਵਾਲਮੀਕੀ ਜੀ ਦਾ ਉਤਸਵ ਮਨਾਇਆ ਜਾ ਰਿਹਾ ਹੈ ਇਸ ਗੱਡੀ ਉਹ ਬੜੀ ਜੀ ਨਾਲ ਜਾਨ ਕੇ ਅੰਦਰ ਜਾਤੀ दृश्य ग्राउंड तो आसमानी ध्वज के नीचे वीर श्रेष्ठ नरेश निगान जी वीरेश नरेशान जी की अध्यक्षता में पहले समागम होगा उसके बाद शोभा यात्रा निकलेगी और जहाँ तक भी मेरा अनुमान है आपको देखने को, देखन को मिलेगा जो शोभा यात्रा का जो रूप है वो अलग से ही मिलेगा आपको बहुत ही श्रद्धालु और सब में उत्साह है लुधियाना वासियों में जितने भी वार्ड काउंसलर जितने भी एरिए पढ़ रहे हैं काउंसिलर के या पिंड देहात पढ़ रहा है उन्होंने बहुत उत्साह है बहुत ज़्यादा संख्या में पहुँचेंगे अपनी अलग अलग झांकियाँ बना के और मेरी सभी से अपील है कि सभी ने पाँच तारीख को दो बजे दृश्य ग्राउंड पहुँच जाना जय वाल्मीकि जय भीम जय